ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਸ਼ੇਅਰ ਕਰਾਂਗੇ, ਸੋ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਆਰਡਰ ਨੂੰ ਕਨਫਰਮ ਕਰਨ ਦੇ ਲਈ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜਾਂ ਕਿਸੇ ਵੀ ਇਨਕੁਆਇਰੀ ਦੇ ਲਈ ਤੁਸੀਂ ਉਸ ਨੰਬਰ ਤੇ ਸਾਨੂੰ ਕਰ ਸਕਦੇ ਹੋ WhatsApp message. ਹਾਂਜੀ, ਸਭ ਤੋਂ ਪਹਿਲਾਂ ਆਪਣਾ ਇਹ ਵਾਲਾ ਸੂਟ ਹੈ। ਜੀ, ਪਾਕਿਸਤਾਨੀ ਕਾਟਨ ਦੇ ਸੂਟਸ ਨੇ। ਇਹ ਵਾਲੀ ਡਿਜ਼ਾਈਨਿੰਗ ਹੈ, ਦੇਖ ਸਕਦੇ ਹੋ, ਕਲਰ ਵੀ ਬਹੁਤ ਪਿਆਰਾ ਹੈ। ਠੀਕ ਹੈ। ਅੱਛਾ ਜੀ, ਇਹਨਾਂ ਦੇ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਹੈ, ਇਸ ਤਰ੍ਹਾਂ ਦੇ ਨਾਲ ਟੈਕਸਚਰ ਵਾਲੀ ਬਾਟਮ ਹੈ। ਇਹ ਰਹਿਣੀ ਹੈ ਤੁਹਾਡੀ ਸ਼ਰਟ ਤੇ ਇਹ ਹੈ ਦੁਪੱਟਾ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ, ਸੈਂਟਰ ਦੁਪੱਟੇ ਦਾ ਇਹ ਵਾਲਾ ਲਾਈਨਸ ਵਾਲਾ, ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਕਲਰ ਹੈ ਉਸੇ ਦੇ ਵਿੱਚ ਹੀ, ਤਿੰਨ ਕਲਰ ਨੇ ਇਹਦੇ ਵਿੱਚ। ਇਹ ਵਾਲਾ ਸੂਟ ਹੈ, ਸੇਮ ਉਸੇ ਤਰ੍ਹਾਂ ਦੇ ਨਾਲ ਇਹ ਵਾਲੀ ਸ਼ਰਟ ਰਹੇਗੀ, ਪਲੇਨ ਹੈ ਜਿਹੜੀ ਤੁਹਾਡੀ ਬਾਟਮ ਰਹੇਗੀ ਐਂਡ ਇਹ ਵਾਲਾ ਰਹਿਣਾ ਹੈ ਤੁਹਾਡਾ ਦੁਪੱਟਾ। ਵਧੀਆ ਪਾਰਟੀ ਵੀਅਰ ਸੂਟਸ ਨੇ ਜਿਹੜੇ ਤੁਹਾਡੇ ਉਹ ਰੈਡੀ ਹੁੰਦੇ ਨੇ ਇਸ ਤਰ੍ਹਾਂ ਦੇ ਨਾਲ। ਥਰਡ ਕਲਰ ਇਹ ਵਾਲਾ ਜੀ, ਲਵੈਂਡਰ ਸ਼ੇਡ। ਬਸ ਉਸੇ ਦੇ ਵਿੱਚ ਕਲਰਸ ਆ, ਪਰ ਫਿਰ ਵੀ ਆਪਾਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੇ ਆ ਇਸ ਤਰ੍ਹਾਂ ਦੇ ਨਾਲ। ਫਿਰ ਹੁੰਦਾ ਹੀ ਤੁਸੀਂ ਇਹ ਵਾਲਾ ਕਲਰ ਨਹੀਂ ਓਪਨ ਕਰਕੇ ਨਹੀਂ ਦਿਖਾਇਆ। ਠੀਕ ਹੈ, ਇਹ ਵਾਲੀ ਬਾਟਮ ਹੈ ਇਸ ਦੇ ਨਾਲ, ਇਹ ਵਾਲਾ ਹੈਗਾ ਜੀ ਦੁਪੱਟਾ। ਨੈਕਸਟ ਇਹ ਵਾਲੇ designer ਚ ਸੂਟ ਨੇ, ਬਹੁਤ ਸੋਹਣੇ ਆ। ਜਿਹੜਾ ਕਲਰ ਪਸੰਦ ਆ ਗਿਆ ਤੁਸੀਂ ਲੈ ਲਿਓ। ਅੱਜ ਤੁਹਾਨੂੰ ਸਾਰੇ ਫੇਰ ਸ਼ੋ ਹੋਣਗੇ ਸਕਰੀਨ ਦੇ ਉੱਪਰ ਸਭ ਦੇ ਪ੍ਰਾਈਸਸ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਸੂਟ ਹੈ। ਠੀਕ ਹੈ ਜੀ, ਇਹ ਆ ਜਾਣਾ ਤੁਹਾਡੀ ਬਾਜੂ ਦੇ ਉੱਪਰ, ਲੈ ਸਕਦੇ ਹੋ ਤੁਸੀਂ ਇਸ ਤਰ੍ਹਾਂ ਦੇ ਨਾਲ। ਤੁਹਾਨੂੰ ਕੋਈ ਵੀ ਮਤਲਬ ਕਿ ਲੇਸਿਸ ਲਗਾਉਣ ਦੀ, ਕਿਸੇ ਡਿਜ਼ਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ, ਸਾਰੀ ਤੁਹਾਡੀ ਸ਼ਰਟ ਦੇ ਵਿੱਚ ਵਰਕ ਹੋਇਆ ਹੋਇਆ। ਠੀਕ ਹੈ, ਇਹ ਆ ਜਾਣਾ ਤੁਹਾਡੇ ਘੇਰੇ ਦੇ ਉੱਪਰ ਤੇ ਇਹ ਤੁਹਾਡੇ ਬਸ ਘੇਰੇ ਤੇ ਜਿਹੜਾ ਉਹ ਫਰੰਟ ਘੇਰੇ ਤੇ ਬਣਿਆ ਹੋਇਆ ਐਂਡ ਤੁਸੀਂ ਇਸ ਤਰ੍ਹਾਂ ਦੇ ਨਾਲ ਤੁਹਾਡੀ ਬੈਕ ਰਹਿਣੀ ਹੈ। ਇਹ ਹੈ ਬਾਟਮ।
ਬਸ ਤੁਸੀਂ ਸਟਿਚ ਕਰਕੇ ਵੇਅਰ ਕਰਨਾ ਹੈ ਸੂਟ, ਕੋਈ ਤੁਹਾਨੂੰ ਡਿਜ਼ਾਈਨਿੰਗ ਦੀ ਜ਼ਰੂਰਤ ਨਹੀਂ। ਇਹ ਚੀਜ਼ ਹੈ ਤੁਹਾਡੀ ਬਾਟਮ ਦੇ ਉੱਪਰ ਆਉਣੀ ਹੈ। ਇਹ ਹੈ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣੇ ਪੀਸਿਸ ਨੇ। ਇਸ ਤਰ੍ਹਾਂ ਦੇ ਨਾਲ ਦੁਪੱਟਾ ਹੈ। ਖੁਦ ਵੇਅਰ ਕਰਨਾ, ਕਿਸੇ ਨੂੰ ਗਿਫਟ ਕਰਨਾ, ਨਿਊਲੀ ਵੈਡ ਦੇ ਲਈ ਬਹੁਤ ਵਧੀਆ ਚੀਜ਼ਾਂ ਨੇ ਗਰਮੀਆਂ ਦੇ ਵਿੱਚ ਵੇਅਰ ਕਰਨ ਦੇ ਲਈ। ਹਾਂਜੀ, ਸੈਕਿੰਡ ਕਲਰ ਉਸ ਦੇ ਵਿੱਚ ਇਹ ਵਾਲਾ, ਫਰੰਟ ਬੈਕ ਸੇਮ ਹੀ ਰਹੇਗਾ। ਇਹ ਆ ਜਾਣਾ ਹੈ ਫਰੰਟ ਘੇਰੇ ਤੇ ਤੁਹਾਡੇ ਤੇ। ਜੁਆਇੰਟਰਸ ਪ੍ਰੋਪਰਲੀ ਇਨਸਰਟ ਕੀਤੇ ਹੋਏ ਨੇ ਪੂਰੀ ਸਫਾਈ ਦੇ ਨਾਲ। ਐਂਡ ਇਹ ਆ ਜਾਣਾ ਤੁਹਾਡੇ ਘੇਰੇ ਦੇ ਉੱਪਰ, ਠੀਕ ਹੈ। ਇਹ ਫਰੰਟ ਰਹੇਗਾ। ਇਹ ਆ ਜਾਣਾ ਤੁਹਾਡੀ ਬਾਜੂ ਦੇ ਉੱਪਰ, ਸਾਰਾ ਰਿਮੂਵ ਹੋ ਕੇ ਲੱਗ ਜਾਣਾ ਹੈ। ਤੇ ਇਹ ਹੈ ਬੈਕ, ਘੇਰਾ ਫਰੰਟ ਹੈ, ਠੀਕ ਹੈ। ਇਹ ਆ ਜਾਣਾ ਹੈ ਤੁਹਾਡੀ ਬਾਟਮ ਦੇ ਉੱਪਰ, ਦੇਖੋ। ਹਾਂਜੀ, ਤੇ ਇਹ ਹੈ ਤੁਹਾਡਾ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਇਹ ਆਰਕੰਡੀ ਦੇ ਵਿੱਚ ਨੇ, ਜਿਹੜੇ ਪਹਿਲਾਂ ਆਪਾਂ ਤੁਹਾਨੂੰ ਦਿਖਾਏ ਉਹ ਕਾਟਨ ਦੇ ਵਿੱਚ ਸੀ। ਬਹੁਤ ਸੋਹਣਾ designer ਜੇ ਹੈਗੇ ਵੀ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਕਲਰ ਨੇ। ਹਾਂਜੀ, ਇਹ ਆ ਜਾਣਾ ਤੁਹਾਡੇ ਘੇਰੇ ਤੇ, ਠੀਕ ਹੈ। ਇਹ ਸਾਰਾ ਉੱਪਰ ਨੂੰ ਜਾਂਦਾ ਹੋਇਆ ਪੈਟਰਨ ਹੈ। ਅਗੇਨ ਇੱਥੇ ਹੈ ਜੋ ਪ੍ਰੋਪਰ ਵਰਕ ਹੋਇਆ ਹੋਇਆ, ਇਹ ਸਾਰਾ ਪ੍ਰਿੰਟ ਹੈ। ਘੇਰੇ ਤੇ ਹੈ ਤੁਹਾਡੇ ਇਸ ਤਰ੍ਹਾਂ ਦੇ ਨਾਲ ਵਰਕ ਹੋਇਆ ਹੋਇਆ, ਔਰਗੈਂਜ਼ਾ ਲੱਗ ਕੇ ਉਹੀ ਔਰਗੈਂਜ਼ਾ ਤੇ ਇੱਥੇ ਕੰਮ ਹੋਇਆ। ਜੁਆਇੰਟਰ ਇਨਸਰਟਡ ਹੈ, again print embroidery plus jointer ਹੈ, ਠੀਕ ਹੈ। ਇਹ ਤੁਹਾਡਾ ਰਹਿਣਾ ਸ਼ਰਟ ਦਾ ਪੈਟਰਨ। ਇਹ ਹੈ ਤੁਹਾਡੀ ਬਾਜੂ ਦੇ ਉੱਪਰ ਆ ਜਾਣਾ। ਤੁਹਾਨੂੰ ਰੈਡੀ ਸੂਟਸ ਮਿਲ ਰਹੇ ਨੇ ਅੱਜ। ਇਹ ਹੈ ਤੁਹਾਡੀ ਬੈਕ ਦਾ ਡਿਜ਼ਾਈਨ। ਹਾਂਜੀ, ਇਹ ਤੁਹਾਡੀ ਬਾਟਮ ਆ ਜਾਣੀ ਹੈ ਇਸ ਤਰ੍ਹਾਂ ਦੇ ਨਾਲ, ਬਾਟਮ ਦੇ ਨੀਚੇ ਆਏਗੀ। ਇਹ ਹੈ ਜੀ ਆਪਣਾ ਦੁਪੱਟਾ, ਕਾਟਨ ਦਾ ਦੁਪੱਟਾ ਰਹੇਗਾ ਨਾਲ, ਬਹੁਤ ਹੀ ਫਾਈਨ ਕੁਆਲਿਟੀ ਦਾ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ। ਸਾਰੇ ਦੇ ਵਿੱਚ ਸਾਈਡਸ ਤੇ ਡਬਲ ਕਟ ਵਰਕ ਹੋਇਆ ਹੋਇਆ, ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਐਮਬ੍ਰੋਇਡਰੀ ਹੋਈ ਹੋਈ ਹੈ, ਠੀਕ ਹੈ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਸੂਟ, ਬੜੇ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਸੇਮ ਹੈ ਜੀ, ਉਸੇ ਤਰ੍ਹਾਂ ਦੇ ਨਾਲ ਬਣਿਆ ਹੋਇਆ, ਠੀਕ ਹੈ। ਪ੍ਰੋਪਰਲੀ ਜੁਆਇੰਟਰ ਇਨਸਰਟ ਹੈ ਇਸ ਤਰ੍ਹਾਂ ਦੇ ਨਾਲ। ਇਹ ਤੁਹਾਡੀ ਬਾਜੂ ਤੇ ਆ ਜਾਏਗਾ।
ਇਹ ਤੁਹਾਡੀ ਸ਼ਰਟ ਦੀ ਬੈਕ ਰਹਿਣੀ ਹੈ ਜੀ। ਇਹ ਰਹਿਣਾ ਤੁਹਾਡੀ ਬਾਟਮ ਦਾ ਸਟੱਫ ਕਾਟਨ ਦਾ। ਆਰਕੰਡੀ ਦੀਆਂ ਸ਼ਰਟਸ ਨੇ ਜੀ, ਕਾਟਨ ਦੀ ਬਾਟਮ ਹੈ। ਆ ਲਓ ਜੀ, ਇਸ ਤਰ੍ਹਾਂ ਦੇ ਨਾਲ ਇਹ ਹੈ ਦੁਪੱਟਾ। ਦੁਪੱਟੇ ਤੇ ਅਗੇਨ ਉਸੇ ਤਰ੍ਹਾਂ ਦੇ ਨਾਲ ਡਬਲ ਕਟ ਵਰਕ ਹੋਇਆ ਹੋਇਆ। ਪਹਿਲਾ ਸੂਟ ਦਿਖਾਇਆ ਜਿਸ ਤਰ੍ਹਾਂ ਆਪਾਂ ਤੁਹਾਨੂੰ, ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਐਮਬ੍ਰੋਇਡਰੀ ਹੋਈ ਹੋਈ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਸੂਟ। ਇਸ ਤਰ੍ਹਾਂ ਦੇ ਨਾਲ ਘੇਰਾ ਬਣਿਆ ਹੋਇਆ, ਇਸ ਤਰ੍ਹਾਂ ਦੇ ਨਾਲ। ਇਹ ਔਰਗੈਂਜ਼ਾ ਲੱਗ ਕੇ ਪ੍ਰੋਪਰ ਹਨਾ ਕੰਮ ਹੋਇਆ ਹੋਇਆ ਸਾਰਾ। ਇੱਥੇ ਵੀ ਔਰਗੈਂਜ਼ਾ ਲੱਗਿਆ, ਇੱਥੇ ਵੀ ਲੱਗਿਆ ਹੋਇਆ, ਜੁਆਇੰਟਰਸ ਪਾ ਕੇ ਅਟੈਚ ਹੋਇਆ ਹੋਇਆ। ਇਸ ਤਰ੍ਹਾਂ ਦੇ ਨਾਲ ਪੈਟਰਨ ਹੈ ਸ਼ਰਟ ਦਾ। ਅਗੇਨ ਇਸ ਤੁਹਾਡੀ ਬਾਜੂ ਤੇ ਆ ਜਾਣਾ ਹੈ। ਇਸ ਤਰ੍ਹਾਂ ਦੇ ਨਾਲ ਸ਼ਰਟ ਤੇ ਬੈਕ ਬਣੀ ਹੋਈ ਹੈ। ਇਹ ਵਾਲਾ ਹੈਗਾ ਜੀ ਤੁਹਾਡਾ ਬਾਟਮ ਦਾ ਸਟੱਫ। ਇਸ ਤਰ੍ਹਾਂ ਦੇ ਨਾਲ ਬਾਟਮ ਤੇ ਆ ਜਾਣਾ ਹੈ ਤੁਹਾਡੀ। ਇਹ ਹੈ ਤੁਹਾਡੀ ਸ਼ਰਟ, ਉਹ ਸੌਰੀ dupatta, bottom and ਦੁਪੱਟਾ ਹੈ ਜਿਹੜਾ ਇਹ ਕਾਟਨ ਦਾ ਰਹਿਣਾ ਹੈ, ਤੇ ਜਿਹੜੇ ਤੁਹਾਡੀ ਹੈਗੀ ਹੈ ਸ਼ਰਟ ਉਹ ਆਰਗੰਡੀ ਦੀ ਰਹੇਗੀ। ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ, ਡਬਲ ਕਟ ਵਰਕ ਹੈ, ਠੀਕ ਹੈ ਜੀ। ਇਸ ਤੇ ਦੂਸਰਿਆਂ ਦੇ ਜਿੱਦਾਂ ਆਪਾਂ ਤੁਹਾਨੂੰ ਸੈਂਟਰ ਦੇ ਵਿੱਚ ਵਰਕ ਦਿਖਾਇਆ ਸੀ, ਇਸ ਦੇ ਸਾਈਡ ਤੇ। ਹਾਂਜੀ, ਨੈਕਸਟ ਆਪਣੇ ਇਹ ਵਾਲੇ ਸੂਟਸ ਨੇ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਤੁਹਾਡੀ ਸ਼ਰਟ ਦਾ ਫਰੰਟ ਹੈ, ਪੇਂਟ ਹੈ ਪਲੱਸ ਬਲੌਕ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਸਾਈਡ ਤੋਂ ਆ ਜਾਣੀ ਹੈ ਬਾਜੂ। ਇਹ ਬਾਰਡਰ ਜਿਹੜਾ ਤੁਹਾਡੀ ਬਾਜੂ ਤੇ ਆਏਗਾ। ਇਹ ਹੈ ਤੁਹਾਡੀ ਸ਼ਰਟ ਦੀ ਬੈਕ, ਇਸ ਤਰ੍ਹਾਂ ਦੇ ਨਾਲ ਬੈਕ ਬਣੀ ਹੋਈ ਹੈ। ਇਹ ਬੈਕ ਘੇਰੇ ਦਾ ਬਾਰਡਰ ਹੈ, ਨਾਲ ਹੀ ਅਟੈਚ ਹੈ ਜੀ ਦੁਪੱਟਾ। ਇਹ ਸਾਰਾ ਰਹਿਣਾ ਹੈ ਤੁਹਾਡਾ ਦੁਪੱਟਾ। ਲਾਈਨਸ ਵਾਲੇ ਸੌਫਟ ਔਰਗੈਂਜ਼ਾ ਦੇ ਉੱਪਰ ਬਣੇ ਹੋਏ ਨੇ ਇਹ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਦੁਪੱਟੇ ਦੇ ਦੋਨੋਂ ਸਾਈਡ ਹੀ ਇਸ ਤਰ੍ਹਾਂ ਦੇ ਨਾਲ ਬਾਰਡਰ ਨੇ, ਠੀਕ ਹੈ। ਪਲੇਨ ਨਾਲ ਮਸਲੀਨ ਸਿਲਕ ਦੀਆਂ ਰਹਿਣਗੀਆਂ ਬਾਟਮਸ ਇਸ ਤਰ੍ਹਾਂ ਦੇ ਨਾਲ। ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਸੇਮ ਹੀ ਇਹ ਸੂਟ ਹੈ ਜੀ, ਉਸੇ ਤਰ੍ਹਾਂ ਦੇ ਨਾਲ ਹੀ। ਇਹ ਆ ਜਾਣੀ ਹੈ ਤੁਹਾਡੀ ਸ਼ਰਟ, ਸ਼ਰਟ ਦੀ ਬੈਕ ਆਏਗੀ, ਬੈਕ ਘੇਰਾ ਆਏਗਾ ਸ਼ਰਟ ਦਾ। ਇਹ ਤੁਹਾਡੀ ਸ਼ਰਟ ਦਾ ਆ ਜਾਣਾ ਫਰੰਟ, ਇਸ ਤਰ੍ਹਾਂ ਦੇ ਨਾਲ ਫਰੰਟ ਬਣਿਆ ਹੋਇਆ। ਫਰੰਟ ਘੇਰੇ ਤੇ ਇਹ ਵਾਲਾ ਬਾਰਡਰ ਆਏਗਾ। ਇਹ ਆਏਗਾ ਤੁਹਾਡੀ ਬਾਜੂ ਦੇ ਉੱਪਰ ਬਾਰਡਰ, ਠੀਕ ਹੈ ਜੀ। ਤੇ ਇਹ ਰਹਿਣਾ ਹੈ ਤੁਹਾਡਾ ਦੁਪੱਟਾ।
ਇਸ ਤਰ੍ਹਾਂ ਦੇ ਨਾਲ ਦੁਪੱਟਾ ਬਣਿਆ ਹੋਇਆ, ਪਲੇਨ ਹੀ ਬਾਟਮ ਰਹੇਗੀ ਨਾਲ ਮਸਲੀਨ ਸਿਲਕ ਦੀ। ਹਾਂਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ। ਇਸ ਤਰ੍ਹਾਂ ਦੇ ਨਾਲ ਸ਼ਰਟ ਦਾ ਜਿਹੜਾ ਫਰੰਟ ਬਣਿਆ ਹੋਇਆ, ਇਹ ਬਾਰਡਰ ਆਏਗਾ ਘੇਰੇ ਦਾ, ਇਹ ਉੱਪਰ ਨੂੰ ਜਾਏਗਾ ਡਿਜ਼ਾਈਨ, ਇਹ ਆਏਗਾ ਬਾਜੂ ਤੇ ਬਾਰਡਰ। ਠੀਕ ਹੈ ਜੀ। ਇਹ ਆ ਜਾਣੀ ਹੈ ਤੁਹਾਡੀ ਸ਼ਰਟ ਦੀ ਬੈਕ ਇਸ ਤਰ੍ਹਾਂ ਦੇ ਨਾਲ, ਤੇ ਇਹ ਰਹੇਗਾ ਦੁਪੱਟਾ। ਦੁਪੱਟੇ ਨਾ ਸਾਰੇ ਬਹੁਤ ਪਿਆਰੇ ਨੇ, ਇਹਨਾਂ ਦੇ ਨਾਲ ਅਲੱਗ-ਅਲੱਗ ਦੇਖੋ ਪੈਟਰਨ ਬਣਿਆ ਹੋਇਆ ਇੱਕ ਹੀ ਦੁਪੱਟੇ ਦੇ ਵਿੱਚ। ਠੀਕ ਹੈ, ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ। ਹਾਂਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ ਕਰ ਦਿਓ WhatsApp message. ਫਿਰ ਆਪਾਂ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।